ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਵਾਹਿਗੁਰੂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਤਾਂ ਵਾਹਿਗੁਰੂ ਜੀ ਅੱਜ ਆਪਾਂ ਗੱਲਬਾਤ ਕਰਾਂਗੇ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੁਣ ਸ਼ਹੀਦੀ ਜਿਹੜਾ ਮਹੀਨਾ ਚੱਲ ਰਿਹਾ ਪੋਹ ਦਾ, ਤੇ ਸ਼ਹੀਦੀ ਦਿਹਾੜੇ ਬਾਰੇ ਗੱਲਬਾਤ ਆਪਾਂ ਕਰਾਂਗੇ। ਜੋ ਅੱਜ ਜਿਵੇਂ ਵੀਹ ਦਸੰਬਰ ਹੈ ਵਾਹਿਗੁਰੂ ਜੀ, ਵੀਹ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਉਹਨਾਂ ਦੇ ਵਿੱਚ ਆਪਣਾ ਕੀ ਫਰਜ਼ ਬਣਦਾ, ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਤਾਂ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੈ ਨਾ, ਤਾਂ ਜੋ ਜਿਹੜਾ ਆਪਣਾ ਫਰਜ਼ ਬਣਦਾ ਹੈ, ਆਪਾਂ ਫਰਜ਼ ਆਪਾਂ ਨਿਭਾ ਸਕੀਏ, ਕਿਉਂਕਿ ਗੁਰੂ ਮਹਾਰਾਜ ਨੇ ਆਪਣੇ ਧਰਮ ਦੇ ਲਈ ਪਰਿਵਾਰ ਵਾਰ ਦਿੱਤਾ ਸੀਗਾ। ਤਾਂ ਸਭ ਤੋਂ ਪਹਿਲੀ ਗੱਲ ਤਾਂ ਵਾਹਿਗੁਰੂ ਜੀ ਇਹਨਾਂ ਦਿਨਾਂ ਦੇ ਵਿੱਚ ਆਪਾਂ ਜਿਹੜਾ ਹੈਗਾ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰੀਏ, ਬੱਚਿਆਂ ਨਾਲ ਕੁਰਬਾਨੀਆਂ ਨੂੰ ਸ਼ੇਅਰ ਕਰੀਏ, ਵੱਧ ਤੋਂ ਵੱਧ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੀਏ, ਕਹਾਣੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਸਾਖੀਆਂ ਸੁਣਾਈਏ। ਜਿਵੇਂ ਕਿ ਅੱਜ ਦਾ ਦਿਨ ਜਿਹੜਾ ਹੈਗਾ ਵੀਹ ਦਸੰਬਰ ਹੈ, ਵੀਹ ਦਸੰਬਰ ਛੇ ਪੋਹ ਨੂੰ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਲਗੀਧਰ ਪਾਤਸ਼ਾਹ ਨੇ ਅੱਜ ਆਪਣੇ ਪਰਿਵਾਰ ਸਮੇਤ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀਗਾ, ਰਾਜ ਭਾਗ ਉਹਨਾਂ ਨੇ ਛੱਡਿਆ ਸੀਗਾ ਆਪਣਾ। ਅਤੇ ਅੱਜ ਤੋਂ ਬਾਅਦ ਅਠਾਈ ਦਸੰਬਰ ਤੱਕ ਉਹਨਾਂ ਦੇ ਜਿਹੜਾ ਪਰਿਵਾਰ ਸੀ ਸਾਰਾ ਖਤਮ ਹੋ ਹੋ ਚੁੱਕਿਆ ਸੀਗਾ, ਸਭ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀਗੀਆਂ। ਅਤੇ ਅੱਜ ਤੋਂ ਲੈ ਕੇ ਅਠਾਈ ਦਸੰਬਰ ਤੱਕ ਵਾਹਿਗੁਰੂ ਜੀ ਉਹਨਾਂ ਦੇ ਸਿਰ 'ਤੇ ਬਿਲਕੁਲ ਛੱਤ ਨਹੀਂ ਸੀਗੀ, ਅਤੇ ਕਿਸ ਤਰ੍ਹਾਂ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੁਹਾਨੂੰ ਸਭ ਨੂੰ ਇਸ ਗੱਲ ਦਾ ਪਤਾ ਹੈ ਨਾ। ਤਾਂ ਵਾਹਿਗੁਰੂ ਜੀ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਸਾਖੀਆਂ ਇਹ ਬੱਚਿਆਂ ਨਾਲ ਸ਼ੇਅਰ ਕਰੋ, ਅਤੇ ਆਪ ਉਹ ਆਪਣੇ ਲਈ ਇੰਨੀਆਂ ਇੰਨੀਆਂ ਕੁਰਬਾਨੀਆਂ ਦੇ ਗਏ। ਵਾਹਿਗੁਰੂ ਜੀ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰੀਏ, ਉਹਨਾਂ ਤੋਂ ਕੁਰਬਾਨ ਕੁਰਬਾਨ ਜਾਈਏ। ਤਾਂ ਵਾਹਿਗੁਰੂ ਜੀ ਆਪਾਂ ਆਪਣਾ ਫਰਜ਼ ਨਿਭਾਈਏ, ਠੀਕ ਹੈ। ਤਾਂ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਧੰਨ ਧੰਨ ਕਹਿਣਾ ਚਾਹੀਦਾ ਹੈਗਾ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜਿਹੜਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ, ਜਿਨ੍ਹਾਂ ਨੇ ਆਪਣੇ ਜਿਹੜਾ ਪਰਿਵਾਰ ਹੈ ਸਾਰਾ ਹੈ ਨਾ, ਕਿੰਨਾ ਵੱਡਾ ਉਹਨਾਂ ਦੇ ਵਿੱਚ ਸਬਰ ਸੀ, ਸੰਤੋਖ ਸੀਗਾ, ਕਿੰਨਾ ਵੱਡਾ ਉਹਨਾਂ ਦਾ ਜਿਹੜਾ ਜਿਗਰਾ ਸੀ ਜਿਹੜਾ ਉਹਨਾਂ ਨੇ ਆਪਦਾ ਇਸ ਤਰ੍ਹਾਂ ਪਰਿਵਾਰ ਵਾਰਿਆ। ਤਾਂ ਵਾਹਿਗੁਰੂ ਜੀ ਇਹਨਾਂ ਦੇ ਨਾਲ ਨਾਲ ਆਪਾਂ ਜਿਹੜੇ ਸ਼ਹੀਦ ਸਿੰਘ ਉਸ ਟਾਈਮ ਸ਼ਹੀਦ ਹੋਏ ਹੈ ਉਹਨਾਂ ਨੂੰ ਵੀ ਧੰਨ ਕਰੀਏ, ਉਹਨਾਂ ਨੂੰ ਵੀ ਯਾਦ ਕਰੀਏ, ਠੀਕ ਹੈ।
ਤਾਂ ਯਾਦ ਆਪਾਂ ਕਰੀਏ ਵਾਹਿਗੁਰੂ ਜੀ ਮੋਤੀ ਰਾਮ ਮਹਿਰਾ ਨੂੰ ਵੀ, ਜਿਹਨੇ ਜਿਹੜਾ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਨੂੰ ਦੁੱਧ ਪਿਆਇਆ ਸੀਗਾ। ਤੁਸੀਂ ਸਭ ਇਹ ਸਾਖੀ ਬਾਰੇ ਜਾਣਦੇ ਹੋ। ਅਤੇ ਇੱਕ ਦੁੱਧ ਦੇ ਗਲਾਸ ਪਿਆਉਣ ਦੇ ਬਦਲੇ ਉਹਨੂੰ ਮੋਤੀ ਰਾਮ ਮਹਿਰਾ ਨੂੰ ਇੱਕ ਕੋਹਲੂ ਦੇ ਵਿੱਚ ਪੀੜਿਆ ਗਿਆ ਸੀਗਾ। ਇਹ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਪਤਾ, ਉਹਦੇ ਪਰਿਵਾਰ ਨੂੰ ਵੀ ਪੀੜਿਆ ਗਿਆ ਸੀਗਾ। ਤਾਂ ਸੋਚ ਕੇ ਦੇਖੋ, ਇਮੇਜ ਕਰਕੇ ਦੇਖੋ ਇਸ ਚੀਜ਼ਾਂ ਨੂੰ, ਹੈ ਨਾ, ਉਹਨਾਂ ਨੂੰ ਯਾਦ ਕਰਕੇ ਦੇਖੋ, ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰੋ, ਬੱਚਿਆਂ ਨਾਲ ਸ਼ੇਅਰ ਕਰੋ, ਇੱਕ ਤਸਵੀਰ ਨੂੰ ਸਾਹਮਣੇ ਲਿਆ ਕੇ ਦੇਖਿਓ ਵਾਹਿਗੁਰੂ ਜੀ, ਦੇਖਿਓ ਕਿਵੇਂ ਤੁਹਾਡਾ ਮਨ ਉੱਥੇ ਜੁੜਦਾ। ਉੱਥੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਲੈ ਕੇ ਇੱਕ ਅਠਾਈ ਦਸੰਬਰ ਤੱਕ ਨੀਹਾਂ ਦੇ ਵਿੱਚ ਚਿਣਾਏ ਜਾਂਦੇ ਛੋਟੇ ਸਾਹਿਬਜ਼ਾਦਿਆਂ ਤੱਕ ਤੁਸੀਂ ਇਮੇਜ ਪੂਰੀ ਆਪਣੇ ਮਨ ਦੇ ਵਿੱਚ ਅੱਖਾਂ ਸਾਹਮਣੇ ਬਣਾ ਕੇ ਦੇਖਿਓ ਵਾਹਿਗੁਰੂ ਜੀ। ਮਨ ਜਿਹੜਾ ਆਪਣਾ ਨਾ ਪੂਰਾ ਮਤਲਬ ਇਹ ਬਹੁਤ ਝੰਜੋੜਿਆ ਜਾਂਦਾ ਇਹ ਗੱਲਾਂ ਜਦੋਂ ਆਪਾਂ ਸੋਚਦੇ ਹਾਂ। ਤਾਂ ਵਾਹਿਗੁਰੂ ਜੀ ਆਪਣਾ ਫਰਜ਼ ਹੁਣ ਦੇਖੋ, ਉਹ ਆਪਣਾ ਫਰਜ਼ ਨਿਭਾ ਗਏ, ਆਪਣਾ ਫਰਜ਼ ਹੁਣ ਕੀ ਬਣਦਾ ਗਾ? ਆਪਣਾ ਫਰਜ਼, ਸਭ ਤੋਂ ਪਹਿਲਾ ਫਰਜ਼ ਤਾਂ ਇਹ ਹੈ ਕਿ ਆਪਾਂ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰੀਏ, ਯਾਦ ਰੱਖੀਏ। ਪਹਿਲੀ ਗੱਲ ਤਾਂ ਇਹ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਿਸੇ ਦਾ ਕੋਈ ਜਨਮ ਦਿਨ ਆ ਰਿਹਾ, ਕਿਸੇ ਦਾ ਕੋ ਕਿਸੇ ਤਰ੍ਹਾਂ ਦਾ ਵੀ ਕੋਈ ਆ ਰਿਹਾ ਪ੍ਰੋਗਰਾਮ, ਤਾਂ ਆਪਾਂ ਖੁਸ਼ੀਆਂ ਨਾਲ ਮਨਾਈਏ। ਵਿਆਹ ਸ਼ਾਦੀਆਂ ਤਾਂ ਚਲੋ ਆਪਾਂ ਅੱਗੇ ਪਿੱਛੇ ਰੱਖ ਲੈਂਦੇ ਜ਼ਿਆਦਾਤਰ, ਹੁਣ ਤਾਂ ਸੋਸ਼ਲ ਮੀਡੀਆ ਹੋਣ ਕਰਕੇ ਕਿ ਲੋਕਾਂ ਵਿੱਚ ਇਹ ਚੀਜ਼ ਦੀ ਜਾਗਰਤੀ ਹੋ ਗਈ ਹੈ, ਹੈ ਨਾ। ਅਤੇ ਪਰ ਜੇਕਰ ਕਿਸੇ ਦਾ ਜਨਮ ਦਿਹਾੜਾ ਵੀ ਆ ਰਿਹਾ ਨਾ, ਤਾਂ ਵਾਹਿਗੁਰੂ ਜੀ ਉਹਨਾਂ ਵੀ ਭੈਣ ਭਰਾਵਾਂ ਅੱਗੇ ਇਹੀ ਬੇਨਤੀ ਹੈ ਕਿ ਅੱਗੇ ਪਿੱਛੇ ਇਹਨਾਂ ਚੀਜ਼ਾਂ ਨੂੰ ਮਨਾ ਲਓ, ਪਰ ਜਿਹੜੀਆਂ ਆਹ ਸ਼ਹੀਦੀਆਂ ਦੇ ਦਿਨ ਨੇ ਵਾਹਿਗੁਰੂ ਜੀ, ਇੱਕ ਵੈਰਾਗਮਈ ਦਿਨ ਹੁੰਦੇ ਆ ਇਹ, ਅਤੇ ਇਹਨਾਂ ਦੇ ਵਿੱਚ ਵੈਰਾਗ ਕਰਨਾ ਹੀ ਬਣਦਾ, ਠੀਕ ਹੈ। ਤਾਂ ਸਭ ਤੋਂ ਪਹਿਲੀ ਗੱਲ ਤਾਂ ਆਪਾਂ ਖੁਸ਼ੀਆਂ ਨਾਲ ਮਨਾਈਏ। ਅਗਲੀ ਗੱਲ ਹੈ ਵਾਹਿਗੁਰੂ ਜੀ, ਆਪਾਂ ਆਪਣੇ ਪਰਿਵਾਰ ਸਮੇਤ, ਠੀਕ ਹੈ, ਆਪਣੇ ਬੱਚਿਆਂ ਨੂੰ ਵੀ ਕਹੀਏ, ਆਪਾਂ ਆਪ ਵੀ ਬੈਠੀਏ, ਘੱਟ ਤੋਂ ਘੱਟ ਆਪਾਂ ਅੱਧਾ ਘੰਟਾ ਜ਼ਰੂਰ ਚੌਂਕੜਾ ਲਾ ਕੇ ਬੈਠੀਏ, ਜਿਹਦੇ ਵਿੱਚ ਆਪਾਂ ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ, ਗੁਰ ਮੰਤਰ ਦਾ ਜਾਪ ਕਰ ਸਕਦੇ ਹਾਂ, ਚੌਪਈ ਸਾਹਿਬ ਦਾ ਪਾਠ ਕਰ ਸਕਦੇ ਹਾਂ। ਅਤੇ ਵਾਹਿਗੁਰੂ ਜੀ ਆਪਾਂ ਜਿਹੜਾ ਸ਼ਬਦ ਹੈ ਮਿੱਤਰ ਪਿਆਰੇ ਨੂੰ, ਉਹਦਾ ਆਪਾਂ ਜਾਪ ਕਰ ਸਕਦੇ ਹਾਂ। ਤਾਂ ਇਸ ਤਰ੍ਹਾਂ ਜਦੋਂ ਆਪਾਂ ਵਾਹਿਗੁਰੂ ਜੀ ਉਹਨਾਂ ਦੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਬਾਣੀਆਂ ਨੂੰ ਯਾਦ ਕਰੀਏ, ਜਦੋਂ ਵਾਹਿਗੁਰੂ ਜੀ ਆਪਾਂ ਬਾਣੀ ਪੜ੍ਹਦੇ ਹਾਂ ਨਾ, ਤਾਂ ਗੁਰੂ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਉਹ ਆਪਣੇ ਅੰਗ ਸੰਗ ਸਹਾਈ ਹੁੰਦੇ ਆ, ਠੀਕ ਹੈ। ਜਦੋਂ ਆਪਾਂ ਉਹਨਾਂ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਧੰਨ ਧੰਨ ਕਹਿੰਦੇ ਹਾਂ, ਸ਼ਹੀਦ ਸਿੰਘ ਕਿੰਨੇ ਸ਼ਹੀਦ ਹੋਏ ਆ, ਉਹਨਾਂ ਨੂੰ ਆਪਾਂ ਧੰਨ ਧੰਨ ਕਹਿੰਦੇ ਹਾਂ, ਉਹਨਾਂ ਨੂੰ ਵਾਹਿਗੁਰੂ ਜੀ ਆਪਾਂ ਯਾਦ ਕਰਦੇ ਹਾਂ, ਤਾਂ ਉਹ ਵੀ ਆਪਣਾ ਆ ਕੇ ਆਪਣਾ ਕਾਰਜ ਸਵਾਰਦੇ ਆ, ਠੀਕ ਹੈ, ਕਿਉਂਕਿ ਉਹਨਾਂ ਨੂੰ ਖੁਸ਼ੀ ਮਿਲਦੀ ਹੈ। ਬਾਜਾਂ ਵਾਲੇ ਪਾਤਸ਼ਾਹ, ਦੇਖੋ ਤੁਸੀਂ ਅਮੇਜ਼ ਕਰਕੇ ਦੇਖੋ ਕਿ ਜਦੋਂ ਆਪਾਂ ਬਾਜਾਂ ਵਾਲੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਧੰਨ ਧੰਨ ਕਵਾਂਗੇ, ਉਹਨਾਂ ਦੀ ਮਾਤਾ ਨੂੰ ਧੰਨ ਧੰਨ ਕਵਾਂਗੇ, ਉਹਨਾਂ ਦੇ ਜਿਹੜੇ ਸ਼ਹੀਦ ਸਿੰਘ ਸੀ, ਲਾਡਲੇ ਸਿੰਘ ਸੀ, ਉਹਨਾਂ ਨੂੰ ਧੰਨ ਧੰਨ ਕਵਾਂਗੇ, ਤਾਂ ਵਾਹਿਗੁਰੂ ਜੀ ਤੁਸੀਂ ਦੇਖਿਓ ਕਿ ਬਾਜਾਂ ਵਾਲਾ ਜਿਹੜਾ ਗੁਰੂ ਪਿਤਾ ਕਿੰਨਾ ਖੁਸ਼ ਹੋਊਗਾ, ਕਿੰਨਾ ਖੁਸ਼ ਹੋ ਕੇ ਆਪਣੇ ਕੋਲ ਉਹ ਅੰਗ ਸੰਗ ਸਹਾਈ ਹੋਊਗਾ। ਤੁਸੀਂ ਇਹ ਦੇਖਿਓ, ਜਦੋਂ ਚੌਂਕੜਾ ਲਾ ਕੇ ਵਾਹਿਗੁਰੂ ਜੀ ਬੈਠਦੇ ਹੋ ਨਾ, ਤਾਂ ਮਨ ਦੇ ਵਿੱਚ ਇਹ ਚੀਜ਼ਾਂ ਵਸਾ ਕੇ ਯਾਦ ਕਰਕੇ ਰੱਖਿਓ, ਸ਼ਹਾਦਤਾਂ ਨੂੰ, ਸ਼ਹੀਦੀ ਦਿਹਾੜਿਆਂ ਨੂੰ ਦਿਨ ਰਾਤ ਯਾਦ ਕਰਕੇ ਰੱਖਿਓ ਇਹ ਚੀਜ਼ਾਂ ਨੂੰ, ਤਾਂ ਕਿਆ ਦੇਖਿਓ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਊਗਾ ਕਿ ਗੁਰੂ ਪਿਤਾ ਸਾਡੇ ਅੰਗ ਸੰਗ ਬੈਠੇ ਆ, ਸਾਡੇ ਬਿਲਕੁਲ ਕੋਲ ਬੈਠੇ ਆ, ਉਹ ਉਹ ਸਾਡੀ ਬਾਣੀ ਨੂੰ ਸੁਣ ਰਹੇ ਹੈ, ਠੀਕ ਹੈ। ਅਤੇ ਸਾਹਿਬਜ਼ਾਦੇ ਜਿਹੜੇ ਉਹਨਾਂ ਦੇ ਆਸੇ-ਪਾਸੇ ਸਾਹਿਬਜ਼ਾਦੇ ਉਹਨਾਂ ਕੋਲ ਖੜ੍ਹੇ ਆ, ਸਭ ਕੁਛ ਤੁਹਾਨੂੰ ਇਮੇਜ ਉਸੇ ਤਰ੍ਹਾਂ ਤੁਹਾਡੇ ਅੱਖਾਂ ਸਾਹਮਣੇ ਆਊਗਾ। ਤੁਹਾਡੇ ਮਨ ਦੇ ਵਿੱਚ ਜਦੋਂ ਇਕਾਗਰ ਕਰਕੇ ਮਨ ਤੁਸੀਂ ਜੋੜੋਗੇ ਨਾ ਗੁਰੂ ਪਿਤਾ ਨਾਲ, ਸਾਹਿਬਜ਼ਾਦਿਆਂ ਨਾਲ ਮਨ ਨੂੰ ਜੋੜੋਗੇ, ਜਦੋਂ ਇਹਨਾਂ ਸ਼ਹੀਦੀ ਦਿਹਾੜਿਆਂ ਨਾਲ ਮਨ ਨੂੰ ਜੋੜੋਗੇ, ਹੈ ਨਾ, ਇੱਕ ਵੈਰਾਗ ਵੈਰਾਗ ਵਾਹਿਗੁਰੂ ਆਪਣੇ ਆਪ ਆਪਾਂ ਨੂੰ ਆਊਗਾ। ਜਦੋਂ ਆਪਾਂ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਬੈਠਦੇ ਹਾਂ ਨਾ, ਚੌਂਕੜਾ ਲਾ ਕੇ ਉਹਨਾਂ ਦੀ ਯਾਦ ਵਿੱਚ ਬੈਠਦੇ ਹਾਂ, ਤਾਂ ਵੈਰਾਗ ਵਾਹਿਗੁਰੂ ਜੀ ਆਪਣੇ ਆਪ ਆਉਂਦਾ ਹੈਗਾ। ਅਤੇ ਫਿਰ ਇੱਕ ਉਸੇ ਤਰ੍ਹਾਂ ਆਪਾਂ ਨੂੰ ਇੱਕ ਪਰਿਵਾਰ ਗੁਰੂ ਪਿਤਾ ਦਾ ਦਿਸੇਗਾ ਅਨੰਦਪੁਰ ਕਿਲ੍ਹੇ ਤੋਂ, ਕਿਸ ਤਰ੍ਹਾਂ ਉੱਥੇ ਸਾਹਿਬਜ਼ਾਦੇ ਖੇਡ ਰਹੇ ਆ, ਉੱਥੋਂ ਉਹਨਾਂ ਨੇ ਚਾਲੇ ਪਾਏ ਹੈ, ਸਰਸਾ ਨਦੀ 'ਤੇ ਆ ਕੇ ਵਿਛੋੜਾ ਪਿਆ ਹੈਗਾ। ਤਾਂ ਹੁਣ ਵਾਹਿਗੁਰੂ ਜੀ ਉਸੇ ਤਰ੍ਹਾਂ ਜਦੋਂ ਆਪਾਂ ਬੈਠਾਂਗੇ ਨਾ, ਆਪਾਂ ਨੂੰ ਪੂਰੀ ਇਮੇਜ ਗੁਰੂ ਮਹਾਰਾਜ ਨੇ ਆਪਾਂ ਨੂੰ ਦਿਖਾ ਦੇਣੀ ਹੈ, ਠੀਕ ਹੈ। ਤਾਂ ਹੁਣ ਆਪਣਾ ਫਰਜ਼ ਇੱਥੇ ਬਣਦਾ ਕਿ ਵੀਹ ਦਸੰਬਰ ਅੱਜ ਤੋਂ ਵਾਹਿਗੁਰੂ ਜੀ ਪ੍ਰਣ ਕਰੋ। ਸੌਰੀ, ਥੋੜ੍ਹਾ ਜਿਹਾ ਸਰਦੀ ਹੋਣ ਕਰਕੇ ਗਲਾ ਖਰਾਬ ਹੈ। ਅਤੇ ਅੱਜ ਤੋਂ ਆਪਾਂ ਪ੍ਰਣ ਕਰੀਏ, ਵੀਹ ਦਸੰਬਰ ਅੱਜ ਤੋਂ ਜਿਹੜਾ ਹੈਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਤੋਂ ਚਾਲੇ ਪਾ ਲਏ ਸੀਗੇ। ਤਾਂ ਵਾਹਿਗੁਰੂ ਜੀ ਭੈਣਾਂ ਨੂੰ ਬੇਨਤੀ ਹੈ, ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਪ੍ਰਣ ਕਰੋ। ਅੱਜ ਦੀ ਸਾਖੀ ਤੁਸੀਂ ਲੈ ਕੇ ਰੋਜ਼ ਵੀਹ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਰੋਜ਼ ਬੱਚਿਆਂ ਨਾਲ ਸ਼ੇਅਰ ਕਰਨੀ ਹੈ, ਰੋਜ਼ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਸ਼ੇਅਰ ਕਰੋ, ਕਿਉਂਕਿ ਅਕਸਰ ਆਪਾਂ ਸਰਦੀਆਂ ਦੇ ਵਿੱਚ ਸੱਤ, ਸਾਢੇ ਸੱਤ, ਅੱਠ ਵਜੇ ਵਿਹਲੇ ਹੋ ਜਾਂਦੇ ਹਾਂ।
ਪਰ ਸੌਂਦੇ ਵਾਹਿਗੁਰੂ ਆਪਾਂ ਦਸ ਵਜੇ ਤੱਕ ਨਹੀਂ, ਤਾਂ ਆਪਣੇ ਕੋਲ ਘੰਟਾ ਦੋ ਘੰਟਾ ਆਰਾਮ ਨਾਲ ਹੁੰਦੇ ਆ, ਹੈ ਨਾ। ਤਾਂ ਆਪਣੇ ਰੋਜ਼ ਰੋਜ਼ ਆਪਣੇ ਬੱਚਿਆਂ ਨਾਲ ਸ਼ੇਅਰ ਕਰੋ, ਹੈ ਨਾ। ਦੇਖੋ ਕਿਵੇਂ ਬੱਚੇ ਆਪਣੇ ਸਿੱਖ ਪਰਿਵਾਰ ਨਾਲ ਜੁੜਨਗੇ, ਕਿਵੇਂ ਉਹਨਾਂ ਨੂੰ ਛੋਟੇ ਛੋਟੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਸ਼ਹਾਦਤਾਂ ਯਾਦ ਆਉਣਗੀਆਂ, ਹੈ ਨਾ। ਤਾਂ ਜ਼ਰੂਰ ਵਾਹਿਗੁਰੂ ਜੀ ਇਹ ਤੁਸੀਂ ਆਪਣਾ ਫਰਜ਼ ਇਹ ਹੈ ਜਿਹੜਾ ਤੁਹਾਨੂੰ ਵੀਡੀਓ ਵਿੱਚ ਸ਼ੇਅਰ ਕੀਤਾ, ਤਾਂ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ। ਜਦੋਂ ਵੀ ਕਿਸੇ ਬਾਹਰ ਤੁਸੀਂ ਬੈਠਦੇ ਹੋ, ਕਿਸੇ ਆਪਣੇ ਦੋਸਤਾਂ ਨਾਲ ਬੈਠਦੇ ਹੋ, ਤਾਂ ਉਹਨਾਂ ਦੀਆਂ ਸ਼ਹਾਦਤਾਂ ਦੀਆਂ ਗੱਲਾਂ ਕਰੋ, ਉਹਨਾਂ ਨੂੰ ਯਾਦ ਕਰ ਰੱਖੋ, ਬਾਰਾਂ ਚੌਵੀ ਘੰਟੇ ਯਾਦ ਰੱਖੋ। ਵੈਸੇ ਤਾਂ ਵਾਹਿਗੁਰੂ ਜਦੋਂ ਵੀ ਆਪਾਂ ਉਹਨਾਂ ਨੂੰ ਹਰ ਟਾਈਮ ਆਪਾਂ ਉਹਨਾਂ ਨੂੰ ਯਾਦ ਰੱਖਣਾ ਹੁੰਦਾ, ਪਰ ਜਦੋਂ ਉਹਨਾਂ ਦੇ ਦਿਨ ਚੱਲਦੇ ਨਾ, ਜਿਵੇਂ ਸ਼ਹੀਦੀ ਦਿਹਾੜੇ ਚੱਲ ਰਹੇ ਆ, ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਫਿਰ ਤੁਸੀਂ ਦੇਖਿਓ ਤੁਹਾਡੇ ਕਿੰਨੇ ਅੰਗ ਸੰਗ ਸਹਾਈ ਹੁੰਦੇ, ਕਿਸ ਤਰ੍ਹਾਂ ਦੇ ਕਾਰਜ ਗੁਰੂ ਪਿਤਾ ਫਿਰ ਤੁਹਾਡੇ ਆਪ ਆ ਕੇ ਕਰਦੇ ਆ, ਠੀਕ ਹੈ। ਅਤੇ ਜਿਹੜੇ ਸਾਹਿਬਜ਼ਾਦੇ ਆ ਵੱਡੇ ਵੀਰ ਬਣ ਕੇ ਤੁਹਾਡੇ ਆ ਕੇ ਕਿਵੇਂ ਅੰਗ ਸੰਗ ਸਹਾਈ ਹੁੰਦੇ, ਸ਼ਹੀਦ ਸਿੰਘ ਤੁਹਾਡੇ 'ਤੇ ਕਿਵੇਂ ਪਹਿਰਾ ਲਾਉਂਦੇ ਆ ਆ ਕੇ, ਜਦੋਂ ਆਪਾਂ ਉਹਨਾਂ ਦੇ ਦਿਨਾਂ ਦੇ ਵਿੱਚ ਵਾਹਿਗੁਰੂ ਜੀ ਆਪਾਂ ਨੂੰ ਉਹਨਾਂ ਨੂੰ ਯਾਦ ਕਰਦੇ ਹਾਂ, ਹੈ ਨਾ। ਤਾਂ ਅੱਗੇ ਵੀ ਮੈਂ ਕਈ ਵੀਡੀਓ ਵਿੱਚ ਸ਼ੇਅਰ ਕਰਦੀ ਹੁੰਦੀ ਹਾਂ ਵੀ ਜਦੋਂ ਉਹਨਾਂ ਜਿਵੇਂ ਕਿਸੇ ਗੁਰੂ ਦਾ ਗੁਰਪੁਰਬ ਆਉਂਦਾ, ਆਪਾਂ ਉਹਨਾਂ ਦੀ ਬਾਣੀ ਪੜ੍ਹਦੇ ਹਾਂ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਜਿਵੇਂ ਆਪਣਾ ਮੰਨ ਲਓ ਕੋਈ ਜਨਮ, ਆਪਣਾ ਜਨਮ ਦਿਨ ਆਉਂਦਾ ਹੈ ਨਾ, ਆਪਾਂ ਨੂੰ ਕੋਈ ਵਿਸ਼ ਕਰਦਾ ਹੈਗਾ, ਆਪਣੇ ਨਾਲ ਕੋਈ ਗੱਲਾਂ ਬਾਤਾਂ ਕਰਦਾ, ਆਪਣੇ ਬਾਰੇ ਕੋਈ ਦੋ ਚਾਰ ਗੱਲਾਂ ਬਾਤਾਂ ਕਰਦਾ, ਆਪਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ, ਹੈ ਨਾ। ਤਾਂ ਵਾਹਿਗੁਰੂ ਜੀ ਆਪਾਂ ਵੀ ਗੁਰੂ ਦੇ ਉਹਨਾਂ ਦੇ ਬਾਲ ਬੱਚੇ ਹਾਂ, ਠੀਕ ਹੈ। ਜਦੋਂ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਬਾਣੀ ਪੜ੍ਹਦੇ ਹਾਂ, ਉਹਨਾਂ ਦੀ ਬਾਣੀ ਨੂੰ ਵਿਚਾਰਦੇ ਹਾਂ, ਠੀਕ ਹੈ, ਉਹਨਾਂ ਦੀਆਂ ਸਾਖੀਆਂ ਨੂੰ ਸ਼ੇਅਰ ਕਰਦੇ ਹਾਂ, ਤਾਂ ਵਾਹਿਗੁਰੂ ਜੀ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਅਤੇ ਆਪਣਾ ਵੱਧ ਤੋਂ ਵੱਧ ਇਹ ਫਰਜ਼ ਹੈ ਕਿ ਆਪਾਂ ਇਹਨਾਂ ਨੂੰ ਸ਼ੇਅਰ ਕਰੀਏ, ਸ਼ਹਾਦਤਾਂ ਨੂੰ ਯਾਦ ਰੱਖੀਏ। ਅਤੇ ਲਾਸਟ ਦੇ ਵਿੱਚ ਵਾਹਿਗੁਰੂ ਜੀ ਮੇਰੀ ਉਹਨਾਂ ਮੇਰੇ ਭਰਾਵਾਂ ਅੱਗੇ ਬੇਨਤੀ ਹੈ, ਕੱਲ੍ਹ ਵੀ ਮੈਂ ਇੱਕ ਸ਼ੋਰਟ ਵੀਡੀਓ ਪਾਈ ਸੀਗੀ, ਅੱਜ ਫਿਰ ਮੈਂ ਬੇਨਤੀ ਕਰੂੰਗੀ ਕਿ ਇੱਕ ਤਾਂ ਖੁਸ਼ੀ ਨਾਲ ਮਨਾਓ, ਇੱਕ ਜਿਹੜੇ ਭਰਾ ਮੇਰੇ ਨਸ਼ਾ ਕਰਦੇ ਆ, ਹੈ ਨਾ, ਤਾਂ ਉਹ ਵਾਹਿਗੁਰੂ ਜੀ ਇਸ ਮਹੀਨੇ ਜ਼ਰੂਰ ਨਸ਼ਾ ਛੱਡ ਦਿਓ, ਜ਼ਰੂਰ ਤੁਸੀਂ ਇਹ ਮਹੀਨਾ ਜਿਹੜਾ ਹੈਗਾ ਗੁਰੂ ਸਾਹਿਬ ਦੇ ਲੇਖੇ ਲਾ ਦਿਓ। ਅਗਲੇ ਮਹੀਨੇ ਵਾਹਿਗੁਰੂ ਜੀ ਗੁਰੂ ਸਾਹਿਬ ਨੇ ਤੁਹਾਨੂੰ ਆਪੇ ਸਮਝ ਲੈਣਾ, ਆਪੇ ਤੁਹਾਡਾ ਜਿਹੜਾ ਨਸ਼ਾ ਛਡਾ ਦੇਣਾ ਹੈਗਾ। ਅਤੇ ਜਿਨ੍ਹਾਂ ਭੈਣਾਂ ਦੇ ਜਿਹੜੇ ਹਸਬੈਂਡ ਹੈ ਉਹ ਕੋਈ ਨਸ਼ਾ ਕਰਦੇ ਆ, ਉਹ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰੋ, ਉਹਨਾਂ ਅੱਗੇ ਅਰਦਾਸਾਂ ਬੇਨਤੀਆਂ ਕਰੋ, ਮਾਤਾ ਗੁਜਰ ਕੌਰ ਨੂੰ ਯਾਦ ਕਰੋ, ਤਾਂ ਵਾਹਿਗੁਰੂ ਜੀ ਉਹਨਾਂ ਨੇ ਤੁਹਾਡੇ ਘਰਾਂ ਦੇ ਵਿੱਚ ਕਿਰਪਾ ਕਰ ਦੇਣੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਕਲਗੀਧਰ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਹੈ, ਤੁਹਾਡੇ ਘਰਾਂ ਦੇ ਵਿੱਚ ਬਖਸ਼ਿਸ਼ਾਂ ਹੋ ਜਾਣੀਆਂ ਨੇ। ਤਾਂ ਵੱਧ ਤੋਂ ਵੱਧ ਆਪਾਂ ਜਿਹੜੀਆਂ ਉਹਨਾਂ ਦੀਆਂ ਸ਼ਹਾਦਤਾਂ ਯਾਦ ਕਰੀਏ ਵਾਹਿਗੁਰੂ ਜੀ, ਇਹ ਆਪਣਾ ਫਰਜ਼ ਬਣਦਾ ਗਾ। ਉਹ ਆਪਣਾ ਬਹੁਤ ਵੱਡਾ ਫਰਜ਼, ਬਹੁਤ ਵੱਡੀਆਂ ਕੁਰਬਾਨੀਆਂ ਉਹ ਵਾਹਿਗੁਰੂ ਜੀ ਦੇ ਗਏ ਆ, ਠੀਕ ਹੈ। ਆਪਾਂ ਉਹਨਾਂ ਨੂੰ ਯਾਦ ਕਰੀਏ, ਬੱਚਿਆਂ ਨਾਲ ਸ਼ੇਅਰ ਕਰੀਏ, ਵੱਧ ਤੋਂ ਵੱਧ ਬੱਚਿਆਂ ਨੂੰ ਦੱਸੀਏ। ਤੁਸੀਂ ਅੱਜ ਕੱਲ੍ਹ ਹਰ ਇੱਕ ਦੇ ਘਰ ਦੇ ਵਿੱਚ ਮੋਬਾਇਲ ਅਵੇਲੇਬਲ ਹੈ। ਮੋਬਾਇਲ ਤੋਂ ਉਹਨਾਂ ਨੂੰ ਜਿਹੜੀਆਂ ਹੈਗੀਆਂ ਸ਼ੋਰਟਸ ਮੂਵੀਜ਼ ਹੁੰਦੀਆਂ ਦਿਖਾਓ ਉਹਨਾਂ ਨੂੰ, ਉਹਨਾਂ ਦੀਆਂ ਸ਼ਹਾਦਤਾਂ ਨੂੰ ਦਿਖਾਓ ਵੱਧ ਤੋਂ ਵੱਧ, ਤਾਂ ਜੋ ਬੱਚਿਆਂ ਦੇ ਵਿੱਚ ਜਿਹੜੀਆਂ ਹੈਗੀਆਂ ਇਹ ਧਰਮ, ਆਪਣਾ ਜਿਹੜਾ ਧਰਮ ਹੈ, ਧਰਮ ਪ੍ਰਤੀ ਪਿਆਰ ਵਧੇ, ਠੀਕ ਹੈ। ਤਾਂ ਇਹ ਸੀ ਵਾਹਿਗੁਰੂ ਜੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੀ ਹਾਂ ਕਿ ਭੈਣ ਭਰਾਵਾਂ ਨੂੰ ਚੰਗੀ ਲੱਗੀ ਹੋਊਗੀ ਅਤੇ ਵਾਹਿਗੁਰੂ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ। ਅੱਜ ਦੀ ਵੀਡੀਓ ਇੰਨੀ ਕੁ ਸੀਗੀ, ਇੰਨੀਆਂ ਕੁ ਬੇਨਤੀਆਂ ਵਾਹਿਗੁਰੂ ਜੀ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।